Balwant Singh Rajoana ਰਿਹਾਈ ਮਾਮਲੇ ਦੇ ਉੱਤੇ ravneet singh bittu ਬੋਲਦੇ ਨਜ਼ਰ ਆਏ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਇੱਕ ਪਾਸੇ ਤਾਂ ਬਲਵੰਤ ਸਿੰਘ ਰਾਜੋਆਣਾ ਦੇ ਖਿਲਾਫ ਟਿੱਪਣੀ ਕੀਤੀ ਗਈ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਵੀ ਕੁਝ ਟਿੱਪਣੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਇਹ ਖਬਰ ਵੀ ਸਾਹਮਣੇ ਆਈ ਸੀ ਕਿ ਹੁਣ ਸਤਾਈ ਜਨਵਰੀ ਤੱਕ ਕੇਂਦਰ ਦੇ ਜਵਾਬ ਦੀ ਉਡੀਕ ਕੀਤੀ ਜਾਵੇਗੀ। ਜਿਹੜੀ ਤਰੀਕ ਪਹਿਲਾਂ ਇਕੱਤੀ ਦਸੰਬਰ ਸੀ, ਹੁਣ ਸਤਾਈ ਜਨਵਰੀ ਕਰ ਦਿੱਤੀ ਗਈ ਹੈ। ਸਤਾਈ ਜਨਵਰੀ ਤੱਕ ਉਡੀਕ ਕੀਤੀ ਜਾਵੇਗੀ ਕੇਂਦਰ ਦੇ ਜਵਾਬ ਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਲੰਘੇ ਦਿਨਾਂ ਦੇ ਵਿੱਚ ਔਰ ਉਸੇ ਨੂੰ ਲੈ ਕੇ ਰਵਨੀਤ ਬਿੱਟੂ ਮਖੌਲ ਉਡਾਉਂਦੇ ਨਜ਼ਰ ਆਉਂਦੇ ਨੇ। ਇੱਕ ਪਾਸੇ ਤਾਂ ਬਲਵੰਤ ਸਿੰਘ ਰਾਜੋਆਣਾ ਦੇ ਬਾਰੇ ਇਹ ਤੱਕ ਕਹਿ ਦਿੰਦੇ ਨੇ ਕਿ ਉਹ ਚਿੱਠੀਆਂ, ਉਹ ਜੋ ਸਾਰੀਆਂ ਚਿੱਠੀਆਂ ਰਾਜੋਆਣਾ ਵੱਲੋਂ ਲਿਖੀਆਂ ਗਈਆਂ ਨੇ, ਭਾਵੇਂ ਉਹ ਗ੍ਰਹਿ ਮੰਤਰੀ ਹੋਵੇ, ਭਾਵੇਂ ਉਹ ਪ੍ਰਧਾਨ ਮੰਤਰੀ ਹੋਵੇ ਤੇ ਭਾਵੇਂ ਉਹ ਐਸਜੀਪੀਸੀ ਹੋਵੇ ਜਾਂ ਅਕਾਲ ਤਖਤ ਹੋਵੇ, ਉਹ ਸਾਰੀਆਂ ਚਿੱਠੀਆਂ ਬਲਵੰਤ ਸਿੰਘ ਰਾਜੋਆਣਾ ਨਹੀਂ ਸਗੋਂ ਉਹਨਾਂ ਦੀ ਭੈਣ ਕਮਲਦੀਪ ਕੌਰ ਰਾਜੋਆਣਾ ਲਿਖਦੇ ਪਏ ਨੇ। ਔਰ ਨਾਲ ਦੀ ਨਾਲ ravneet singh bittu ਨੇ ਇੱਥੋਂ ਤੱਕ ਕਿਹਾ ਹੈ ਕਿ ਇੱਕ ਪਾਸੇ ਤਾਂ ਬਲਵੰਤ ਸਿੰਘ ਰਾਜੋਆਣਾ ਨੇ ਕਿਹਾ ਸੀ ਕਿ ਇਕੱਤੀ ਤਰੀਕ ਤੱਕ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ, ਪਰ ਹੁਣ ਆਪਣੀ ਭੁੱਖ ਹੜਤਾਲ ਦੁਬਾਰਾ ਸ਼ੁਰੂ ਕਿਉਂ ਨਹੀਂ ਕਰ ਰਿਹਾ ਰਾਜੋਆਣਾ? ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਰਾਜੋਆਣਾ ਵੱਲੋਂ ਪਹਿਲਾਂ ਵੀ ਜਿਹੜੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ, ਉਸ ਹੜਤਾਲ ਨਾਲ ਵੀ ਕਿਸੇ ਨੂੰ ਕੋਈ ਫਰਕ ਨਹੀਂ ਪਿਆ, ਪਰ ਹੁਣ ਜਦੋਂ ਇਕੱਤੀ ਦਸੰਬਰ ਤੱਕ ਦਾ ਸਮਾਂ ਲੰਘ ਚੁੱਕਿਆ ਆ ਔਰ ਐਸਜੀਪੀਸੀ ਵੀ ਜਿਸ ਨੂੰ ਉਡੀਕਦੀ ਪਈ ਸੀ, ਜਿਸ ਸਮੇਂ ਨੂੰ ਉਡੀਕਦੀ ਪਈ ਸੀ, ਉਹ ਸਮਾਂ ਲੰਘ ਚੁੱਕਿਆ, ਤੇ ਹੁਣ ਰਾਜੋਆਣਾ ਵੱਲੋਂ ਭੁੱਖ ਹੜਤਾਲ ਕਿਉਂ ਸ਼ੁਰੂ ਨਹੀਂ ਕੀਤੀ ਜਾ ਰਹੀ? ਔਰ ਇਸ ਦੇ ਨਾਲ ਨਾਲ ਰਵਨੀਤ ਬਿੱਟੂ ਨੇ ਇਹ ਤੱਕ ਕਿਹਾ ਹੈ ਕਿ ਦਰਅਸਲ ਉਹ ਸਾਰੀਆਂ ਚਿੱਠੀਆਂ ਜਿਹੜੀਆਂ ਰਾਜੋਆਣਾ ਨੇ ਲਿਖੀਆਂ ਸੀ, ਉਹ ਰਾਜੋਆਣਾ ਨੇ ਨਹੀਂ ਸਗੋਂ ਉਸ ਦੀ ਭੈਣ ਕਮਲਦੀਪ ਕੌਰ ਰਾਜੋਆਣਾ ਨੇ ਲਿਖੀਆਂ ਸੀ। ਇੱਕ ਪਾਸੇ ਤਾਂ ਮੋਰਚੇ ਲੱਗੇ ਹੋਏ ਨੇ, ਇੱਕ ਪਾਸੇ ਅੰਤਰਿਮ ਕਮੇਟੀ ਬਣੀ ਹੋਈ ਹੈ, ਇੱਕ ਪਾਸੇ ਮੀਟਿੰਗਾਂ ਹੋ ਰਹੀਆਂ ਨੇ ਐਸਜੀਪੀਸੀ ਵੱਲੋਂ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈਗਾ ਆ, ਪਰ ਦੂਜੇ ਪਾਸੇ ਅਜੇ ਤੱਕ ਹੁਣ ਜਿਹੜੀ ਤਰੀਕ ਹੈ ਉਹ ਅਗਾਂਹ ਵਧਾ ਦਿੱਤੀ ਗਈ ਹੈ। ਸਤਾਈ ਜਨਵਰੀ ਤੱਕ ਦਾ ਉਡੀਕ ਕੀਤਾ ਜਾ ਰਿਹਾ। ਹੁਣ ਸਤਾਈ ਜਨਵਰੀ ਤੱਕ ਕੇਂਦਰ ਦੇ ਜਵਾਬ ਦਾ ਵੇਟ ਕੀਤਾ ਜਾ ਰਿਹਾ, ਜਿੱਥੇ ਪਹਿਲਾਂ ਇਕੱਤੀ ਦਸੰਬਰ ਤੱਕ ਦਾ ਸਮਾਂ ਸੀ, ਉਸ ਤੋਂ ਬਾਅਦ ਇੱਕ ਮੀਟਿੰਗ ਕੀਤੀ ਜਾਂਦੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਜਾਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਅਜੇ ਤੱਕ ਕੋਈ ਵੀ ਜਵਾਬ ਨਹੀਂ ਆਇਆ ਕੇਂਦਰ ਦੇ ਵੱਲੋਂ। ਔਰ ਦੂਜੇ ਪਾਸੇ ਇਹ ਵੀ ਕਿਹਾ ਗਿਆ ਸੀ ਕਿ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੀ ਉਡੀਕ ਹੁਣ ਸਤਾਈ ਜਨਵਰੀ ਤੱਕ ਜਿਹੜੀ ਹੈ ਐਸਜੀਪੀਸੀ ਕਰੇਗੀ। ਨਾਲ ਦੀ ਨਾਲ ਰਵਨੀਤ ਬਿੱਟੂ ਨੇ ਰਾਜੋਆਣਾ ਮਾਮਲੇ ਦੇ ਵਿੱਚ ਖਾਸ ਕਰਕੇ ਟਿੱਪਣੀ ਕੀਤੀ ਹੈ, ਇੱਥੋਂ ਤੱਕ ਕਹਿ ਦਿੱਤਾ ਕਿ ਇਹ ਲੋਕ ਕਾਇਰ ਨੇ, ਰਾਜੋਆਣਾ ਕਾਇਰ ਹੈ। ਰਾਜੋਆਣਾ ਨੂੰ ਕਾਇਰ ਦੱਸਦਾ ਹੋਇਆ ਰਵਨੀਤ ਬਿੱਟੂ ਹੋਰ ਕੀ ਕੀ ਬੋਲੇ ਨੇ, ਆਓ ਸੁਣਦੇ ਹਾਂ।
ਹੁਣ ਉਹਨਾਂ ਨੇ ਸਤਾਈ ਦੀ ਤਰੀਕ ਦੇ ਦਿੱਤੀ। ਹੁਣ ਮੈਂ ਤੁਹਾਡੇ ਥਰੂ ਉਹ ਚਿੱਠੀਆਂ ਜਿਹੀਆਂ ਲਿਖਦਾ ਰਹਿੰਦੇ ਅੰਦਰੋਂ, ਮੈਨੂੰ ਨਹੀਂ ਲੱਗਦਾ ਵੀ ਉਹ ਰਾਜੋਆਣਾ ਚਿੱਠੀਆਂ ਲਿਖਦਾ। ਉਹਨਾਂ ਦੀ ਜਿਹੜੀ ਭੈਣ ਉਹ ਆਪ ਹੀ ਚਿੱਠੀਆਂ ਲਿਖ ਕੇ ਜਿਹੜੀਆਂ ਉਹ ਬਾਹਰ ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ, ਜਿਵੇਂ ਵੀ ਬਾਦਲਾਂ ਨੇ ਕਿਹਾ ਹੁੰਦਾ, ਦੇ ਦਿੰਦੇ ਆ ਲਿਖ ਕੇ। ਰਾਜੋਆਣਾ ਸਾਹਿਬ ਦੀ ਜਿਹੜੀ ਆ ਉਹ ਚਿੱਠੀ ਕੋਈ ਲਿਖੀ ਨਹੀਂ ਲੱਗਦੀ। ਤੇ ਉਦੋਂ ਬਾਅਦ ਜੇ ਰਾਜੋਆਣਾ ਬਹੁਤ ਆਪਣੇ ਆਪ ਨੂੰ ਕਹਿੰਦੇ ਸੀ ਤੇ ਹੁਣ ਇਕੱਤੀ ਤਾਂ ਕੱਦੀ ਨਹੀਂ ਗੀ, ਹੁਣ ਬਹਿਣ ਭੁੱਖ ਹੜਤਾਲ ਤੇ। ਜੇ ਵਾਕਈ ਜੇ ਉਹਨੂੰ ਵਾਕਈ ਇਹ ਲੱਗਦਾ ਵੀ ਉਹ ਬਹੁਤ ਵੱਡਾ ਸੱਚਾ ਸੁੱਚਾ ਏ, ਤੇ ਹੁਣ ਭੁੱਖ ਹੜਤਾਲ ਤੇ ਕਿਉਂ ਨਹੀਂ ਬੈਠਾ ਇਕੱਤੀ ਤੋਂ ਬਾਅਦ? ਉਹਨਾਂ ਨੇ ਤਾਂ ਕੁਝ ਕੀਤਾ ਨਹੀਂ। ਉਹਨਾਂ ਨੇ ਇਕੱਤੀ ਤੱਕ ਕਿਹਾ ਸੀ ਵੀ ਜੇ ਇਕੱਤੀ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਝ ਨਹੀਂ ਕਰਨਗੇ, ਉਹਨਾਂ ਨੇ ਤਾਂ ਕੀਤਾ ਕੁਝ ਨਹੀਂ। ਉਲਟਾ ਤੁਸੀਂ ਬਿਆਨ ਸੁਣਿਆ ਹੀ ਆ ਜੋ ਆਇਆ ਏ। ਤੇ ਹੁਣ ਰਾਜੋਆਣਾ ਕਿਹਨੂੰ ਉਡੀਕਦੇ ਆ? ਹੁਣ ਬਹਿਣ ਭੁੱਖ ਹੜਤਾਲ ਤੇ।
ਕਿਉਂਕਿ ਪਿਛਲੀ ਭੁੱਖ ਹੜਤਾਲ ਤੇ ਜਦੋਂ ਬੈਠੇ ਉਹਨਾਂ ਨੂੰ ਪਤਾ ਲੱਗਿਆ ਕੋਈ ਕਿਸੇ ਨੇ ਸੀਵ ਨਹੀਂ ਕੀਤੀ, ਤੇ ਇਸ ਕਰਕੇ ਉਹ ਉਸੇ ਤੇ ਹੁਣ ਚਿੱਠੀਆਂ ਲਿਖ ਕੇ ਵੀ ਮੈਂ ਤਾਂ ਜੀ ਕੋਰਟ 'ਚ ਜੋ ਕਹਿਣਾ ਸੀ ਮੈਂ ਕਹਿ ਲਿਆ। ਹੁਣ ਅਮਿਤ ਸ਼ਾਹ ਜੀ ਨੂੰ, ਹੋਮ ਮਿਨਿਸਟਰ ਨੂੰ ਮਿੰਨਤਾਂ ਹੀ ਕਰ ਰਹੇ ਆ ਉਹਨਾਂ ਚਿੱਠੀਆਂ ਲਿਖ ਕੇ। ਜੇ ਉਹ ਵੱਡਾ, ਬਹੁਤ ਵੱਡਾ ਦਲੇਰ ਸੀ, ਇਹ ਤਾਂ ਇਹ ਤਾਂ ਗਦਾਰ ਕਾਇਰ ਬੰਦੇ ਆ। ਪੁਲਿਸ ਦੀ ਵਰਦੀ 'ਚ ਸੀ ਇਹ, ਪੁਲਿਸ ਵਾਲੇ ਨਾਲ ਰਲ ਕੇ ਜਿਹੜਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਜਿਹੜਾ ਹੋਇਆ ਸੀ, ਉਹ 'ਚ ਪੁਲਿਸ ਵਾਲੇ ਰਲਾਏ ਸੀ। ਜਿਹੜੇ ਗੱਡੀ ਅੰਦਰ ਜਾਣੀ ਆ ਉਹ ਗੇਟ ਵਾਲੇ ਨੂੰ ਰਲਾਇਆ ਹੋਇਆ ਸੀ, ਹੋਰ ਰਲਾਇਆ ਸੀ, ਤੇ ਕਾਇਰ ਬੰਦੇ ਨੇ। ਇਸ ਕਰਕੇ ਤੁਸੀਂ ਵੀ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਅੱਜ ਬੜੇ ਬੜੇ ਟੈਰਰਿਸਟਾਂ ਦੇ, ਮੈਂ ਮੰਨਦਾ ਕੌਕੇ ਸਾਹਿਬ ਦੀ ਸਾਡੀ ਉਹਨਾਂ ਨਾਲ ਸੌ ਪਰਸੈਂਟ ਸਿੰਪਥੀ ਆ ਵੀ ਉਹਨਾਂ ਨਾਲ ਜਿਹੜਾ ਧੱਕਾ ਕੀਤਾ ਉਸ ਵੇਲੇ, ਇਹ ਉਹਨਾਂ ਦੇ ਰਾਗੀ ਪਾਠੀ ਭੇਜਦੇ ਰਹੇ ਨੇ ਉਹਨਾਂ।
Subscribe to One India channel and never miss an update.